ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ ਆਰਨੇਤ। ਸੋ ਆਪਣੇ ਮੁਲਕ ਦੇ ਲਈ ਜੋ ਬਾਰਡਰ ਦੇ ਉੱਤੇ ਫੌਜੀ ਭਰਾ ਸ਼ਹੀਦ ਹੋਏ ਸੀ, ਉਹਨਾਂ ਦੇ ਦਰਦ ਵੰਡਾਉਣ ਦੇ ਲਈ ਮੈਂ ਕੁਝ ਲਾਈਨਾਂ ਲਿਖੀਆਂ ਨੇ। ਇੱਕ ਸ਼ਹੀਦ ਫੌਜੀ ਦੀ ਆਤਮਾ ਸਰਕਾਰ ਦੇ ਨਾਲ ਗੱਲਾਂ ਕਰਦੀ ਹੈ। ਕੱਲੀ ਕੱਲੀ ਗੱਲ ਧਿਆਨ ਦੇ ਨਾਲ ਸੁਣਿਓ। ਹਾਏ ਅਸੀਂ ਲੈ ਕੇ ਸਰਕਾਰੇ ਨੀ ਉਮੀਦ ਬੋਲਦੇ, ਦੇਸ਼ ਲਈ ਹੋਏ ਜੋ ਸ਼ਹੀਦ ਬੋਲਦੇ। ਹਾਏ ਬੂਹੇ ਬਹਿ ਕੇ ਉਡੀਕਦੀ ਹੁੰਦੀ ਸੀ ਮਾਂ ਸਾਡੀ, ਕਿਤੇ ਸਾਡੇ ਜਾਣ ਪਿੱਛੋਂ ਉਹ ਚੁੱਪ ਨਾ ਹੋਵੇ। ਬਸ ਇੱਕੋ ਅਹਿਸਾਨ ਨੀ ਤੂੰ ਕਰੀਂ ਸਰਕਾਰੇ, ਹਾਏ ਪੁੱਤਾਂ ਦੀਆਂ ਕੁਰਬਾਨੀਆਂ ਦਾ ਦੁੱਖ ਨਾ ਹੋਵੇ। ਉਹ ਬਸ ਇੱਕੋ ਅਹਿਸਾਨ ਨੀ ਤੂੰ ਕਰੀਂ ਸਰਕਾਰੇ, ਉਹ ਪੁੱਤਾਂ ਦੀਆਂ ਕੁਰਬਾਨੀਆਂ ਦਾ ਦੁੱਖ ਨਾ ਹੋਵੇ। ਹਾਏ ਵੇਖਿਓ ਕਿਤੇ ਲਿਖ ਦਿਓ ਨਾ ਕਿਸਮਤ ਮਾੜੀ ਵੇ, ਹਾਏ ਸਾਡੇ ਜਾਣ ਪਿੱਛੋਂ ਬੱਚੇ ਸਾਡੇ ਜਾਣ ਨਾ ਦਿਹਾੜੀ ਤੇ। ਹਾਏ ਚੂੜੇ ਵਾਲੀ ਰੋ ਰੋ ਕੇ ਬੁਰਾ ਹਾਲ ਕਰੂ ਮੇਰਾ, ਉਹਦੀਆਂ ਅੱਖਾਂ ਦੇ ਸਾਹਮਣੇ ਬੁੱਤ ਨਾ ਹੋਵੇ। ਬਸ ਇੱਕੋ ਅਹਿਸਾਨ ਨੀ ਤੂੰ ਕਰੀਂ ਸਰਕਾਰੇ, ਹਾਏ ਪੁੱਤਾਂ ਦੀਆਂ ਕੁਰਬਾਨੀਆਂ ਦਾ ਦੁੱਖ ਨਾ ਹੋਵੇ। ਹਾਏ ਖੌਰੇ ਕਿਹੜਾ ਆ ਕੇ ਕਦੋਂ ਬਦਲੂਗਾ ਰੂਲ, ਹਾਏ ਮੁਲਕ ਮੇਰੇ ਦੇ ਮੌਲਾ ਕੈਸੇ ਨੇ ਅਸੂਲ। ਹਾਏ ਲਿਪਟ ਤਿਰੰਗੇ ਵਿੱਚ ਲਾਸ਼ ਜਿਹਦੇ ਘਰੇ ਆਉਂਦੀ, ਸੱਚੀ ਉਹਨਾਂ ਦੇ ਤਾਂ ਘਰਾਂ ਵਿੱਚ ਸ਼ਾਮਾਂ ਪੈ ਗਈਆਂ। ਉਹ ਜਦੋਂ ਚੌਕੇ ਛੱਕੇ ਲੱਗਦੇ ਨੇ ਮਿਲਦੇ ਕਰੋੜਾਂ, ਹੋ ਗਏ ਜ਼ਿੰਦਗੀ ਚੋਂ ਆਊਟ ਤਾਂ ਸਲਾਮਾਂ ਰਹਿ ਗਈਆਂ। ਉਹ ਜਦੋਂ ਚੌਕੇ ਛੱਕੇ ਲੱਗਦੇ ਤਾਂ ਮਿਲਦੇ ਕਰੋੜਾਂ, ਹੋ ਗਏ ਜ਼ਿੰਦਗੀ ਚੋਂ ਆਊਟ ਤਾਂ ਸਲਾਮਾਂ ਰਹਿ ਗਈਆਂ। ਸੋ ਵੀਰੋ, ਇੱਥੋਂ ਲਿਖਿਆ ਤੇ ਇੱਥੋਂ ਹੀ ਗਾਇਆ, ਤੇ ਇਹੀ ਰਿਕੁਐਸਟ ਹੈ ਵੀ ਤੁਸੀਂ ਸ਼ੇਅਰ ਵੀ ਇੱਥੋਂ ਹੀ ਕਰਨਾ। So thank you, love you all, ਜਿਉਂਦੇ ਰਹੋ, ਵਸਦੇ ਰਹੋ।